Preview.
ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਸ ਮਹਾਨ ਸ਼ਿਵਰਾਤਰੀ ਦੇ ਪਰਵ ਉੱਪਰ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਅੱਜ ਕੱਢੀ ਜਾ ਰਹੀ ਆ, ਉੱਥੇ ਅੱਜ ਮੈਂ ਇਸ ਮਹਾਨ ਪਰਵ ਲਈ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਮੇਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਮੇਰੀ ਅਰਜ਼ੋਈ ਆ, ਮੇਰੀ ਬੇਨਤੀ ਆ, ਮੇਰੀ ਅਰਦਾਸ ਆ ਭੋਲੇ ਸ਼ੰਕਰ ਜੀ ਦੇ ਚਰਨਾਂ 'ਚ ਕਿ ਉਹਨਾਂ ਦਾ ਆਸ਼ੀਰਵਾਦ ਤੇ ਮਿਹਰ ਤੇ ਕਿਰਪਾ ਇਲਾਕਾ ਵਾਸੀਆਂ ਤੇ ਬਣੀ ਰਹੇ। ਮੇਰੇ ਸੂਬੇ ਦੇ ਲੋਕ, ਮੇਰੇ ਸ਼ਹਿਰ ਦੇ ਲੋਕ, ਮੇਰੇ ਮੁਲਕ ਦੇ ਲੋਕ ਹਮੇਸ਼ਾ ਤੰਦਰੁਸਤ ਔਰ ਐਸੇ ਹੀ ਚੰਗੀ ਸਿਹਤ ਦੇ ਮਾਲਕ ਹੋਣ, ਉਹਨਾਂ ਦੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੋਣ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਇਹਨਾਂ ਦੀ ਜ਼ਿੰਦਗੀਆਂ ਤੇ ਬਣਿਆ ਰਵੇ ਔਰ ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਅੱਜ ਹਰਵਿੰਦਰ ਸੋਨੀ ਜੀ ਨੂੰ ਮੁਬਾਰਕ ਦਿੰਦਾ, ਜਿਨ੍ਹਾਂ ਨੇ ਇਸ ਪਰਬ ਨੂੰ ਸਾਂਝੇ ਤੌਰ ਤੇ ਸਦਭਾਵਨਾ ਪਿਆਰ ਦੇ ਨਾਲ ਸਾਰੇ ਰਾਜਨੀਤਿਕ ਲੋਕ ਔਰ ਸਾਰੀਆਂ ਜਿਹੜੀਆਂ ਸਾਡੀਆਂ NGOs ਨੇ, ਉਹਨਾਂ ਨੂੰ ਇਕੱਠੇ ਕਰਕੇ ਇਹ ਜਿਹੜਾ ਪਰਬ ਹੈ ਉਹ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਨੇ ਔਰ ਇਹ ਪਰਬ ਇਸੇ ਤਰੀਕੇ ਦੇ ਨਾਲ ਹਰ ਸਮਾਜ ਦਾ ਵਰਗ ਇਕੱਠੇ ਹੋ ਕੇ ਮਨਾਉਣਾ ਚਾਹੀਦਾ। ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਇੱਕ ਮਹਾਨ ਵਿਰਸਾ ਔਰ ਇਹ ਪਰਬ ਇੱਕ ਸਾਰੇ ਸੂਬੇ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇੱਕ ਵਾਰੀ ਫੇਰ ਸਾਰਿਆਂ ਨੂੰ ਮੁਬਾਰਕਾਂ ਤੇ ਇਹੋ ਹੀ ਅਰਦਾਸ ਕਰਦਾ ਕਿ ਭੋਲੇ ਸ਼ੰਕਰ ਦਾ ਆਸ਼ੀਰਵਾਦ, ਕਿਰਪਾ ਬਣੀ ਰਵੇ। ਧੰਨਵਾਦ।
ਸ਼ਿਵ ਸੈਨਾ ਹਿੰਦ ਤੋਂ ਸਾਡੇ ਸਚਿਨ ਜੀ, ਕੌਮੀ ਪ੍ਰਧਾਨ।
ਉਹ ਅੱਜ ਸ਼ਿਵਰਾਤਰੀ ਦਾ ਜਿਹੜਾ ਬੜਾ ਸੁਭਾਗਾ ਦਿਨ ਆ ਔਰ ਸਾਰਾ ਗੁਰਦਾਸਪੁਰ ਸਮੁੱਚਾ ਸੜਕਾਂ ਤੇ ਆ ਔਰ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਕਿ ਸੰਗਤ ਦੇ ਦਰਸ਼ਨ ਕਰਨ ਦੇ ਮੌਕੇ ਮਿਲਿਆ ਔਰ ਸਾਰਾ ਹੀ ਸਮੁੱਚਾ ਗੁਰਦਾਸਪੁਰ ਜਿਹੜਾ ਉਹ ਸ਼ਿਵਰਾਤਰੀ ਦਾ ਮਹਾਂਪੁਰਬ ਜਿਹੜਾ ਬੜੀ ਖੁਸ਼ੀਆਂ ਨਾਲ ਮਨਾ ਰਿਹਾ। ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਇਹ ਜਿਹੜਾ ਪਿਆਰ ਆ ਸਾਡੇ 'ਚ ਬਣਿਆ ਰਹੇ ਔਰ ਹਰ ਘਰ 'ਚ ਭਗਵਾਨ ਸ਼ਿਵ ਜਿਹੜੇ ਉਹ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਭ ਨੂੰ ਇਹ ਤਾਕਤ ਬਖਸ਼ਣ ਕਿ ਉਹ ਸਮਾਜ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਅਸੀਂ ਸੇਵਾ ਕਰ ਸਕੀਏ। ਔਰ ਬੜੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇੱਕ ਵਾਰ ਫੇਰ ਸਮੁੱਚੇ ਗੁਰਦਾਸਪੁਰ ਨੂੰ ਨਹੀਂ, ਪੂਰੇ ਮੁਲਕ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਆ ਉਹ ਸਭ ਵਾਸਤੇ ਬੜਾ ਅਹਿਮ ਹੈ। ਔਰ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਕਿ ਅੱਜ ਮੇਰਾ ਸੈਸ਼ਨ ਵੀ ਸੀਗਾ, ਪਰ ਮੈਨੂੰ ਪਾਰਟੀ ਵੱਲੋਂ ਹੁਕਮ ਵੀ ਸੀਗਾ ਕਿ ਸੈਸ਼ਨ 'ਚ ਆਉਣਾ ਜ਼ਰੂਰੀ ਆ, ਪਰ ਮੇਰਾ ਜਿਹੜਾ ਉਹ ਇੱਥੇ ਹਾਜ਼ਰੀ ਉਸ ਸੈਸ਼ਨ ਨਾਲੋਂ ਇਹ ਜ਼ਿਆਦਾ ਜ਼ਰੂਰੀ ਸਮਝੀ ਔਰ ਅੱਜ ਇਸ ਸੰਗਤ ਦੇ ਦਰਸ਼ਨ ਕਰਨ ਦੇ ਮੌਕਾ ਮਿਲਿਆ।
ਅੱਜ ਗੁਰਦਾਸਪੁਰ ਸ਼ਹਿਰ ਵਿੱਚ ਜੋ ਭਗਵਾਨ ਸ਼ਿਵਜੀ ਮਹਾਰਾਜ ਦੀ ਯਾਦ ਵਿੱਚ ਸ਼ੋਭਾ ਯਾਤਰਾ ਕੱਢ ਰਹੀ ਹੈ, ਇਹ ਮੌਕੇ ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਤੇ ਸ਼ੁਭ ਦਿਹਾੜੇ ਤੇ ਜੋ ਕੱਲ੍ਹ ਸ਼ਿਵਰਾਤਰੀ ਦਾ ਦਿਹਾੜਾ ਸਾਰੇ ਪੰਜਾਬ ਵਿੱਚ, ਦੇਸ਼ ਵਿੱਚ ਮਨਾਇਆ ਜਾ ਰਿਹਾ, ਮੈਂ ਉਸ ਸ਼ੁਭ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਸ਼ਿਵਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੇ ਪੰਜਾਬ ਵਿੱਚ, ਸਾਰੇ ਸ਼ਹਿਰ ਵਿੱਚ ਆਪਸੀ ਭਾਈਚਾਰਾ ਕਾਇਮ ਰਹੇ, ਅਮਨ ਸ਼ਾਂਤੀ ਰਹੇ, ਤਾਂ ਜੋ ਸਾਡਾ ਪੰਜਾਬ ਤਰੱਕੀ ਕਰ ਸਕੇ। ਮੈਂ ਇਸ ਮੌਕੇ ਤੇ ਜੋ ਕਮੇਟੀ ਆ ਜਿਹਨੇ ਸ਼ੋਭਾ ਯਾਤਰਾ ਦਾ ਪ੍ਰਬੰਧ ਕੀਤਾ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਨਾ ਕਿ ਬੜਾ ਵਧੀਆ ਉਹਨਾਂ ਨੇ ਪ੍ਰਬੰਧ ਕੀਤਾ ਤੇ ਬੜਾ ਚੰਗੇ ਢੰਗ ਦੇ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਹੈ ਚਲਾਈ ਜਾ ਰਹੀ ਹੈ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਸਾਰੇ ਹਿੰਦੂ ਸੰਗਠਨਾਂ ਦੇ ਨਾਲ, ਧਾਰਮਿਕ ਸੰਗਠਨਾਂ ਦੇ ਨਾਲ, ਰਾਜਨੀਤਿਕ ਸੰਗਠਨਾਂ ਦੇ ਨਾਲ ਮਿਲ ਕੇ ਉਹ ਜੋ ਆਯੋਜਨ ਕੀਤਾ ਗਿਆ, ਇਹ ਭਵਿਅਤਾ ਦੀ ਚਰਮ ਸੀਮਾ ਤੱਕ ਪਹੁੰਚ ਗਿਆ। ਬਹੁਤ ਹੀ ਭਵਯ ਹੋ ਗਈ ਹੈ। ਬੜੀ ਦੁਨੀਆ ਜਿਹੜੀ ਹੈ ਇਸ ਟਾਈਮ ਵੇਟ ਕਰ ਰਹੀ ਹੈ। ਰਸਤਿਆਂ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ। LED panel ਲਗਾ ਕੇ ਅਸੀਂ ਲਾਈਵ ਟੈਲੀਕਾਸਟ ਦਾ ਜੋ ਆਯੋਜਨ ਕੀਤਾ ਹੈ, ਉਹਦੇ ਨਾਲ ਜਿਹੜੇ ਲੋਕ ਬਜ਼ੁਰਗ ਜਿਹੜੇ ਹੈ ਉਹ ਸ਼ੋਭਾ ਯਾਤਰਾ ਵਿੱਚ ਨਹੀਂ ਆ ਸਕਦੇ, ਉਹ ਵੀ ਆਪਣੇ ਘਰ ਬੈਠ ਕੇ ਦੇਖ ਸਕਦੇ ਨੇ। ਇਸ ਲਈ ਇਹ ਜਿਹੜਾ ਸਾਡਾ ਉਪਰਾਲਾ ਬੜਾ ਸਹੀ ਰਿਹਾ ਔਰ ਬੜਾ ਸਹਿਯੋਗ ਮਿਲਿਆ। ਧੰਨਵਾਦ।